ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਅੱਜ ਦੀ ਦੋਸਤੋ ਤੇਰੀ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ, ਜੋ ਕੋਟਕਪੂਰੇ ਤੋਂ 9 ਕਿਲੋਮੀਟਰ ਦੂਰੀ ਤੇ ਰਹਿ ਗਿਆ ਪਿੰਡ ਹਰੀਨੌ। ਤੇ ਦੋਸਤੋ ਇੱਕ ਆਪਾਂ ਘਰੇਲੂ ਬਾਈ ਦੇ ਘਰੋਂ ਵੀਡੀਓ ਬਣਾਉਣ ਜਾ ਰਹੇ ਹਾਂ, ਜੋ ਪਸ਼ੂ ਸ਼ੌਂਕ ਨਾਲ ਬਾਈ ਪਾਲਦਾ ਤੇ ਇੱਕ ਤੋਂ ਇੱਕ ਪਸ਼ੂ ਬਾਈ ਤਿਆਰ ਕਰਦਾ ਰਹਿੰਦਾ। ਦੋਸਤੋ ਵੀਡੀਓ ਲੰਬੀ ਹੋ ਸਕਦੀ ਆ ਤੇ ਬਹੁਤ ਵਧੀਆ ਵੀਡੀਓ ਹੋਊਗੀ, ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ, ਤੇ ਹੋਰ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ ਸਕਣ।
ਆਹੀ ਵਿਖਾਉਣੀ ਮੱਝ ਤਾਂ ਖੋਲਾਂ।
ਤੇ ਬਾਈ ਜੀ ਨੇ ਤੀਜੇ ਸੂਏ ਆ ਮੱਝ ਸੇਲ ਕਰਨੀ ਆ ਤੇ ਨਿਗਾਹ ਆਪਾਂ ਮਰਾਉਣੀ ਆ ਤੇ ਚੈੱਕ ਪਾ ਤੁਸੀਂ ਕਰਨੇ ਆ। ਕਰਮ ਵਾਲੀ ਬਹੁਤ ਠੰਡੀ ਤੇ ਸੀਲ ਆ। ਕਰਮ ਵਾਲੀ ਦੇ ਸਿੰਗ ਚੈੱਕ ਕਰ ਲਓ, ਖੁੰਡੇ ਸਿੰਗ ਆ, ਬਹੁਤ ਚੰਗਾ ਰਵਾ। ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਥਣ ਲੇਵੇ ਦੀ ਬਿਲਕੁਲ ਸਾਫ਼ ਆ। 2-3 ਦਿਨ ਸੂਣ ਚ ਬਾਕੀ ਨੇ।
ਤੋਰ ਲੈਂਦੇ ਆ।
ਤੇ ਆਜੋ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ ਤੇ ਚੈੱਕ ਪਾ ਤੁਸੀਂ ਕਰਨੀ ਆ। ਬਾਈ ਜੀ ਖੋਲਿਓ। ਤੇ ਦੋਸਤੋ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਦਬਾ ਦਿਓ ਤੇ ਕਰਮ ਵਾਲੀ ਤੇ ਨਿਗਾਹ ਸਾਰੀ ਮਾਰ ਲਿਓ। ਬਹੁਤ ਠੰਡੀ ਸੀਲ ਮੱਝ ਆ, ਥਣ ਲੇਵੇ ਦੀ ਬਿਲਕੁਲ ਸਾਫ਼ ਪਈ ਆ, ਲੰਬੀ ਵੇਲ ਆ, ਪਿੱਠ ਪੁੜੇ ਦੀ ਬਹੁਤ ਬਿਲਕੁਲ ਸਾਫ਼ ਪਈ ਆ।
ਲੰਮੀ ਵੇਲ ਦੀ ਆ।
ਸਾਰੀ ਆਪਾਂ ਤੁਹਾਨੂੰ ਮੱਝ ਤੇ ਨਿਗਾਹ ਮਰਾਵਾਂਗੇ ਕਰਮ ਵਾਲੀ ਦੇ, ਪੂਰੀ ਤਸੱਲੀ ਕਰ ਲਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ, ਸਾਰੀ ਡਿਟੇਲ ਦਵਾਵਾਂਗੇ, ਸਾਰਾ ਮੱਝ ਦਾ ਰਿਕਾਰਡ ਪੁੱਛਾਂਗੇ ਬਾਈ ਨਾਲ ਤੇ ਨਾਲ।
ਗੇੜਾ ਦੇਣਾ ਕਿ ਬਸ?
ਬਸ ਜੀ ਬਾਈ ਜੀ। ਬਾਈ ਜੀ ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਜੀ।
ਨਾਂ ਸਿਕੰਦਰ ਸਿੰਘ।
ਸਿਕੰਦਰ ਸਿੰਘ। ਤੇ ਆਪਣਾ ਘਰ ਕਿਹਦੇ ਲਾਗੇ ਰਹਿ ਗਿਆ ਜੀ?
ਮੇਨ ਅੱਡੇ ਤੇ ਵਿਚਾਲੜੇ ਤੇ।
ਮੇਨ ਅੱਡੇ ਤੇ ਬਾਈ ਦਾ ਘਰ ਰਹਿ ਗਿਆ ਜੀ। ਤੇ ਕੀ ਰਿਕਾਰਡ ਆ ਜੀ ਕਰਮ ਵਾਲੀ ਦਾ ਜੀ?
ਕਰਮ ਵਾਲੀ ਦਾ ਰਿਕਾਰਡ ਵਧੀਆ ਘਰ ਦੀ ਹੈਗੀ ਆ, ਇਹ ਵੀ ਹੈਗੀ ਤੀਜੇ ਸੂਏ ਨੇ ਸੂਣਾ।
ਠੀਕ ਹੈ। ਲੋ ਦੋਸਤੋ ਆਹ ਇਹਦੀ ਮਾਂ ਜੀ ਆ ਵੀ ਬਹੁਤ ਚੰਗੇ ਰਵੇ ਦੀ ਇਹਦੀ ਮਾਂ ਸੀ।
ਹਾਂ, ਤੇ ਬਹੁਤ ਇਕੱਠੀਆਂ ਸੂ ਪੈਂਦੀਆਂ ਤਾਂ ਬਦਲਦੀਆਂ, ਜਿਵੇਂ ਉਹਦੇ ਸੂ ਪਈ ਉਹ ਇਹਦੇ ਨਾਲ ਆ।
ਠੀਕ ਹੈ ਜੀ।
ਇਹ ਨਹੀਂ ਆਪਾਂ ਨੂੰ ਉਹ ਵੀ ਨਹੀਂ ਸੀ ਵੀ ਇਕੱਠੀਆਂ ਸੂ ਕੇ ਇਕੱਠੀਆਂ ਹੋ ਜਾਂਦੀਆਂ।
ਤੇ ਜੀ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ ਜੀ?
ਪਹਿਲੇ ਸੂਏ ਦਿੱਤਾ ਦੋਵਾਂ ਡੰਗਾਂ ਦਾ 11 ਕਿਲੋ।
ਠੀਕ ਹੈ ਜੀ, ਪਹਿਲੇ ਸੂਏ 11 ਕਿਲੋ ਦੁੱਧ ਦਿੱਤਾ। ਤੇ ਦੂਜਾ ਸੂਆ ਬਾਈ ਜੀ?
ਦੂਜੇ ਸੂਏ 13। ਸਾਡੀ ਨਾਰਮਲ ਖੁਰਾਕ ਆ ਘਰੇ, ਕੋਈ ਸੂੜੀ ਸਾੜੀ ਨਹੀਂ ਪਾਉਂਦੇ ਅਸੀਂ।
ਠੀਕ ਹੈ ਜੀ, ਆਮ ਜਿਵੇਂ ਪਸ਼ੂ ਸਾਂਭਦੇ ਆਪਾਂ ਉਸ ਤਰ੍ਹਾਂ ਹੀ ਸੇਵਾ ਕਰ ਰਹੇ ਆ।
ਉਵੇਂ ਆ, ਕੋਈ ਉਹ ਵੇਖ ਲਾ ਜਾਂ ਕੋਈ ਦਾਣਾ ਨਹੀਂ, ਕੋਈ ਕੁਛ ਨਹੀਂ ਗਾ, ਬਸ ਕੱਲਾ ਦਾਣਾ ਆਪਣਾ ਕਣਕ ਦਾ।
ਠੀਕ ਹੈ ਬਾਈ ਜੀ।
ਕੋਈ ਸੂੜੀ ਨਹੀਂ, ਕੋਈ ਗੱਲ ਨਹੀਂ। ਇਹ ਕੀ ਅਸੀਂ ਨੇ ਮੇਰਾ 13 ਕਿਲੋ ਦੇ ਆਸੇ ਪਾਸੇ, 13, 13.5 ਦੋਵਾਂ ਦਾ। ਇਹ ਕੀ ਕਰਮਾਂ ਦੀ ਹੋਰ ਵਧੂਗੀ।
ਵਧੂਗੀ। 15-16 ਲੀਟਰ ਦੁੱਧ ਦੀ ਝਾਕ ਹੈ ਕਰਮ ਵਾਲੀ ਦੀ। ਤੇ ਹਿਸਾਬ ਨਾਲ ਦੋਸਤੋ ਥਣ ਲੇਵੇ ਦੀ ਬਹੁਤ ਸਾਫ਼ ਪਈ ਆ ਤੇ ਨਿਗਾਹ ਮਾਰ ਲਿਓ, 2-3 ਦਿਨ ਬਾਕੀ ਨੇ ਸੂਣ ਦੇ। ਤੇ ਪਿੱਠ ਪੁੜੇ ਦੀ ਬਹੁਤ ਸਾਫ਼ ਪਈ ਆ। ਸਾਰਾ ਰਵਾ ਇੱਕ ਰਵੇ ਦੀਆਂ ਹੀ ਸਾਰੀਆਂ ਜੀ ਨਾਗ ਤੇ ਬਹੁਤ। ਤੇ ਬਾਈ ਜੀ ਸਭ ਤੋਂ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
94638।
ਠੀਕ ਹੈ ਜੀ।
93257।
ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
94638।
ਠੀਕ ਹੈ ਜੀ।
93257।
ਲਓ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਤੇ ਹੋਰ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਤੋਂ ਲਾਭ ਲੈ ਸਕਣ। ਤੇ ਬਾਈ ਜੀ ਮੁੱਲ ਫੋਨ ਤੇ ਹੋਊਗਾ?
ਫੋਨ ਤੇ ਹੀ ਕਰ ਲਾਂਗੇ।
ਠੀਕ ਹੈ।
ਪਰਖ ਇਹਨੂੰ ਤਾਂ ਆਪ ਹੀ ਵੇਖ ਲੈਣੀ ਆ।
ਠੀਕ ਹੈ ਜੀ।
ਬਸ।
ਤੇ ਬਹੁਤ ਧੰਨਵਾਦ ਦੋਸਤੋ, ਤੇ ਮਿਲਦੇ ਆ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਤੇ ਐਂਡ ਤੱਕ।